ਵੀ ਕੁੜੀ ਪੈਸਾ ਮੁੰਡੇ ਵਾਲੇ ਤੋਂ ਲਵਾ ਲੇ ਤੇ ਪਵਾਈ ਆਪਦੀ ਕਮਾਈ ਉਧਰ ਆਪਦੇ ਭਰਾਵਾਂ ਨੂੰ ਪਾਈ ਜਾਵੇ, ਸਹੀ ਗੱਲ ਆ ਇਹ? 90% ਕੁੜੀਆਂ ਦਾ ਆਪ ਹੀ ਉੱਤਿਆ ਪਿਆ, ਠੀਕ ਆ। ਮੁੰਡੇ ਵੀ ਹੋਣਗੇ 10%, ਮੈਂ ਐ ਨਹੀਂ ਕਹਿੰਦਾ। ਜਿਹੜੀਆਂ ਕੁੜੀਆਂ ਇੱਥੋਂ ਗੇਟ ਤੱਕ ਨਹੀਂ ਜਾਂਦੀਆਂ ਬਾਈ, ਉਧਰ ਜਾ ਕੇ ਉਹਨਾਂ ਨੂੰ ਪਤਾ ਨਹੀਂ ਕੀ ਸੱਪ ਸੁੰਘ ਜਾਂਦਾ। ਕੁੜੀ ਕਹਿੰਦੀ ਹੁੰਦੀ ਸੀ ਵੀ ਮੇਰਾ ਬਾਹਰ ਜਾਣ ਦਾ ਸੁਪਨਾ, ਅਸੀਂ ਪੈਸਾ ਲਾਇਆ, ਅਸੀਂ ਬਾਈ ਵਿਆਹ ਵੀ ਵਧੀਆ ਕਰਿਆ ਸਾਰਾ, ਅਸੀਂ ਰਸਮਾਂ ਸਾਰੀਆਂ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲਈਆਂ। ਯਾਰ ਉਹਨੂੰ ਮਾੜੀ ਮੋਟੀ ਕੁੜੀਆਂ ਨੂੰ ਇਹ ਸੰਕੋਚ ਤਾਂ ਚਾਹੀਦੀ ਵੀ ਮਹਾਰਾਜ ਦੇ ਮੂਹਰੇ ਲਾਵਾਂ ਲੈ ਕੇ ਬੇਅਦਬੀ ਬਾਈ ਦੂਜੀ ਬੇਅਦਬੀ ਨਾਲੋਂ ਵੀ ਵੱਡੀ ਬੇਅਦਬੀ ਹੈ ਯਾਰ, ਜਿਹੜਾ ਬੰਦਾ ਆਪਦੇ ਰਿਸ਼ਤੇ ਨੂੰ ਹੀ ਨਹੀਂ ਸਮਝ ਰਿਹਾ। ਕੱਲ੍ਹ ਨੂੰ ਉਹਦੇ ਭਰਾ ਦੇਖਦੇ ਆ, ਮੇਰੇ ਨਾਲ ਬਹਿ ਕੇ ਗੱਲ ਨਿਬੜ ਲੈਣ। ਜੇ ਕੱਲ੍ਹ ਨੂੰ ਕੋਈ ਵੀ ਹੁੰਦਾ, ਮੈਂ ਕੁੜੀ ਦੀ ਵੀ ਫੋਟੋ ਲਾਊਂ ਤੇ ਜਿਹੜੇ ਭਰਾਵਾਂ ਨੇ ਉਹਨੇ ਫਰਾਡ ਖੇਡਿਆ, ਪੈਸੇ ਉਧਰੋਂ ਕੁੜੀ ਤੋਂ ਪਵਾਏ ਆ, ਮੈਂ ਉਹਨਾਂ ਦੀ ਵੀ ਵਿੱਚੇ ਲਾਊਂ। ਮੇਰੇ ਨਾਲ ਬਾਈ ਜਿਹੜੀ ਮੇਰੇ ਮਾਂ ਪਿਓ ਨਾਲ ਠੱਗੀ ਹੋਈ ਆ, 50 ਤੋਂ 52 ਦੇ ਵਿੱਚ ਮੂਲ ਮੂਲ ਲਾਇਆ ਕੁੜੀ ਤੇ, ਉਹਦਾ ਵਿਆਜ ਆ ਜਿਹੜਾ ਡੇਢ ਦੇ ਹਿਸਾਬ ਨਾਲ 30 ਤੋਂ 35 ਦੇ ਵਿੱਚ ਅਸੀਂ ਵਿਆਜ ਭਰਤਾ 7 ਸਾਲਾਂ ਦੇ ਵਿੱਚ, ਤੇ ਅੱਜ ਵੀ ਭਰਦੇ ਆ ਰਹੇ ਹਾਂ। ਜਿਹੜੀਆਂ 26 ਲੱਖ ਕੁੜੀ ਨੂੰ ਮੈਂ ਇਧਰੋਂ ਲਾ ਕੇ ਮੇਰੇ ਮਾਂ ਪਿਓ ਨੇ, ਠੀਕ ਆ, ਇੱਥੋਂ ਲੁਧਿਆਣੇ ਤੋਂ ਸਮਾਰਟ ਸਟੱਡੀ ਵਾਲੇ ਆ, 7 ਲੱਖ ਕਰਿਆ ਵਾ, ਠੀਕ ਆ, ਸਾਰਾ ਕੁਝ 2 ਲੱਖ 90 ਕਰਿਆ ਵਾ। ਸਾਰੀਆਂ ਮੇਰੇ ਕੋਲੇ ਹੈਗੀਆਂ ਬਾਈ, ਜਿੰਨਾ ਪੈਸਾ ਮੇਰੇ ਕੋਲੇ ਸਾਰੀਆਂ ਬੈਂਕਾਂ ਦੀਆਂ ਵੀ ਪਈਆਂ, ਠੀਕ ਆ, ਜਿਹੜੀਆਂ ਮੈਂ ਫੀਸਾਂ ਪਾਈਆਂ ਉਹਨੂੰ 6 ਲੱਖ, ਸਾਰੀਆਂ ਮੇਰੇ ਕੋਲੇ ਬਾਈ A to Z ਹੈਗੀਆਂ, ਠੀਕ ਆ। ਮੈਂ ਕੈਮਰੇ ਮੂਹਰੇ ਵੀ ਆ ਕੇ ਮੇਰਾ ਜਵਾਬ ਦੇ ਦੇਣ ਯਾਰ, ਜੇ ਨਹੀਂ ਪੈਸੇ ਖਾਦੇ ਉਹਨਾਂ ਨੇ।
ਸਾਨੂੰ ਲੱਗਦਾ ਸੀ ਵੀ ਪੰਜਾਬ ਦੇ ਵਿੱਚ ਜਿਹੜੀਆਂ ਠੱਗੀਆਂ ਨੇ ਵੀਜ਼ਾ ਨਾਂ ਤੇ ਉਹ ਖਤਮ ਹੋ ਗਈਆਂ ਹੋਣਗੀਆਂ, ਕੈਨੇਡਾ ਭੇਜਣ ਦੇ ਨਾਂ ਤੇ ਠੱਗੀਆਂ ਖਤਮ ਹੋ ਗਈਆਂ ਹੋਣਗੀਆਂ, ਕਿਉਂਕਿ ਹੁਣ ਕੈਨੇਡਾ ਦੇ ਵੀਜ਼ੇ ਨਹੀਂ ਲੱਗ ਰਹੇ। ਕੈਨੇਡਾ ਭੇਜਣ ਦੇ ਨਾਂ ਤੇ ਠੱਗੀਆਂ ਹੁੰਦੀਆਂ ਸੀ, ਸਪਾਊਸ ਵੀਜ਼ੇ ਦੇ ਨਾਂ ਤੇ ਬੜੀਆਂ ਠੱਗੀਆਂ ਹੋ ਰਹੀਆਂ ਸੀ, ਪਰ ਲੱਗਦਾ ਸੀ ਸ਼ਾਇਦ ਪੰਜਾਬ ਦੇ ਵਿੱਚ ਉਹ ਖਤਮ ਹੋ ਗਈ ਹੈ। ਪਰ ਅੱਜ ਇਕੱਠ ਰੱਖਿਆ ਗਿਆ ਲੁਧਿਆਣੇ ਦੇ ਵਿੱਚ ਤਾਂ ਬਾਈ ਸਾਡੇ ਨਾਲ ਮੌਜੂਦ ਹੈ। ਬਾਈ ਨਾਲ ਠੱਗੀ ਜਿਹੜੀ ਹੈ ਉਹ ਕਾਫੀ ਵੱਡੀ ਹੋਈ ਹੈ। 35 ਲੱਖ ਦੀ ਠੱਗੀ ਨਹੀਂ ਹੋਈ, 50 ਲੱਖ ਦੀ ਵੀ ਨਹੀਂ ਹੋਈ, 50 ਲੱਖ ਤੋਂ ਵੀ ਵੱਧ ਹੋਈ ਹੈ। ਬਾਈ ਜੀ, ਸਵਾਲ ਬਾਅਦ ਚੋਂ ਪੁੱਛਾਂਗੇ, ਠੱਗੀ ਕਿੰਨੇ ਦੀ ਹੋਈ ਪਹਿਲਾਂ ਇਹ ਦੱਸੋ।
ਠੱਗੀ ਬਾਈ ਜੀ ਮੇਰੇ ਨਾਲ, ਪਹਿਲਾਂ ਤਾਂ ਤੁਹਾਡਾ ਬਾਈ Mitti ਚੈਨਲ ਦਾ ਮੈਂ ਧੰਨਵਾਦ ਕਰਦਾ, ਠੀਕ ਆ। ਉਸ ਦਿਨ ਵੀ ਬਾਈ ਉੱਥੇ ਪ੍ਰੋਗਰਾਮ ਰੱਖਿਆ ਸੀ ਆਪਣਾ ਗਾਂਧੀ ਪੈਲਸ, ਮੈਂ ਉਦੋਂ ਵੀ ਪਹੁੰਚਿਆ ਸੀ। ਉਦੋਂ ਵੀ ਮੈਂ ਤੇ ਮੇਰੇ ਡੈਡੀ ਜੀ ਨੇ ਸਭ ਕੁਝ ਦਿੱਤਾ ਸੀ। ਮੇਰੇ ਨਾਲ ਜਿਹੜੀ ਬਾਈ ਠੱਗੀ, ਮੇਰਾ ਭਾਈ ਆ ਆਸਟ੍ਰੇਲੀਆ ਗਿਆ ਹੋਇਆ ਮੈਲਬੌਰਨ, ਕੁੜੀ ਟੱਲੇਵਾਲ ਦੀ ਆ, ਕੁੜੀ ਵੀ ਆਸਟ੍ਰੇਲੀਆ ਮੈਲਬੌਰਨ ਰਹਿ ਰਹੇ ਆ, ਅਲੱਗ-ਅਲੱਗ ਰਹਿ ਰਹੇ ਆ। ਮੇਰੇ ਨਾਲ ਬਾਈ ਜਿਹੜੀ ਮੇਰੇ ਮਾਂ ਪਿਓ ਨਾਲ ਠੱਗੀ ਹੋਈ ਆ, 50 ਤੋਂ 52 ਦੇ ਵਿੱਚ ਮੂਲ ਮੂਲ ਲਾਇਆ ਕੁੜੀ ਤੇ, ਤੇ ਉਹਦਾ ਵਿਆਜ ਆ ਜਿਹੜਾ ਡੇਢ ਦੇ ਹਿਸਾਬ ਨਾਲ 30 ਤੋਂ 35 ਦੇ ਵਿੱਚ ਅਸੀਂ ਵਿਆਜ ਭਰਤਾ 7 ਸਾਲਾਂ ਦੇ ਵਿੱਚ, ਤੇ ਅੱਜ ਵੀ ਭਰਦੇ ਆ ਰਹੇ ਹਾਂ। ਕੁੜੀ ਨੂੰ 3 ਵਾਰੀ ਕਰਾਇਆ ਸੀ ਆਈਲੈਟਸ, ਆਪਦਾ ਸਭ ਕੁਝ ਕੱਚਾ ਹੀ ਸ਼ਗਨ ਕਰਕੇ ਕੁੜੀ ਤੇ ਅਸੀਂ ਪੈਸੇ ਲਾਉਣ ਲੱਗ ਗਏ ਹਾਂ। ਉਹ ਮੇਰੇ ਕੋਲ ਸਾਰਾ ਕੁਝ ਪ੍ਰੂਫ ਹੈਗਾ। 3 ਵਾਰੀ ਅਸੀਂ ਆਈਲੈਟਸ ਕਰਾ ਕੇ ਕੁੜੀ ਦਾ ਵੀਜ਼ਾ ਆ ਜਾਂਦਾ, ਵੀਜ਼ਾ ਆ ਕੇ ਤੇ ਅਸੀਂ ਵਿਆਹ ਲੈ ਲੈਂਦੇ ਹਾਂ, ਠੀਕ ਆ। ਕੁੜੀ ਵਿਆਹ ਕੇ ਸਾਡੇ ਘਰੇ ਡੇਢ ਦੋ ਮਹੀਨੇ ਰਹਿੰਦੀ ਆ, ਉੱਧਰ ਉੱਠ ਜਾਂਦੇ। ਜਦੋਂ ਅਸੀਂ ਕੁੜੀ ਨੂੰ ਸਭ ਕੁਝ ਇਹ ਕਰਕੇ ਪੜ੍ਹਾਈ ਪੜੂਈ ਉਹਦੀ ਗਾਹਾਂ ਲੈਂਦੇ ਹਾਂ ਆਸਟ੍ਰੇਲੀਆ ਮੈਲਬੌਰਨ, ਉਹਦਾ ਵੀਜ਼ਾ ਆ ਜਾਂਦਾ, 26 ਲੱਖ ਰੁਪਏ 'ਚ ਕੁੜੀ ਅਸੀਂ ਚੜਾਉਂਦੇ ਹਾਂ।
ਉਧਰ ਜਾ ਕੇ ਕੁੜੀ ਆਪਦਾ ਕੰਮ ਵੀ ਕਰਦੀ ਆ ਫੁੱਲ, ਠੀਕ ਆ, ਸਭ ਕੁਝ ਕਰਦੀ ਆ। ਇਦੋਂ ਬਾਅਦ 'ਚ ਅਸੀਂ ਉਹਨੂੰ ਫੀਸਾਂ ਵੀ ਪਾਉਂਦੇ ਆ, ਇੱਕ 6 ਲੱਖ, 6.5 ਲੱਖ, 4 ਲੱਖ, 4 ਲੱਖ, ਇੱਕ 68, ਠੀਕ ਆ। 52 ਲੱਖ ਰੁਪਈਆ ਮੂਲ ਮੂਲ ਕੁੜੀ ਦੇ ਉੱਤੇ ਲੱਗਿਆ ਵਾ। ਕੁੜੀ ਹੈਗੀ ਆ ਬਾਈ ਟੱਲੇਵਾਲ ਦੀ, ਠੀਕ ਆ। ਇਦੋਂ ਬਾਅਦ ਜਿਹੜਾ 30 ਤੋਂ 35 ਦੇ ਵਿੱਚ ਅਸੀਂ ਵਿਆਜ ਭਰਿਆ, ਮੇਰੀ ਜ਼ਮੀਨ ਵੀ ਸਾਰੀ ਗਹਿਣੇ ਪਈ ਆ, ਲਿਮਟਾਂ ਵੀ ਚੱਕੀਆਂ ਹੋਈਆਂ, ਠੀਕ ਆ। ਅੱਜ ਵੀ ਮੇਰੇ ਕੋਲ ਸਾਰੇ ਪ੍ਰੂਫ ਆ। ਮੈਂ ਥਾਣੇ ਵੀ ਦਰਖਾਸਤਾਂ ਦਿੱਤੀਆਂ, ਬਹੁਤ ਦਿੱਤੀਆਂ, ਕੋਈ ਸੁਣਵਾਈ ਨਹੀਂ ਕਰਦੇ। ਕਹਿੰਦੇ ਯਾਰ ਹਾਂ ਹਾਂ ਐਂ ਕਰਕੇ ਤੁਹਾਡੇ ਮੁੰਡੇ ਨੇ ਵੀ ਨਾਲ ਡਿਵੋਰਸ ਦਿੱਤਾ, ਐਂ ਕਰਕੇ ਸਾਈਨ ਕਰੀ ਬੈਠਾ। ਬਾਈ ਜਦੋਂ ਮੇਰੇ ਭਰਾ ਨੂੰ ਉਹਨੇ 4 ਸਾਲਾਂ ਪਿੱਛੋਂ ਸੱਦਿਆ ਨਾ ਉਹਨੇ ਆਸਟ੍ਰੇਲੀਆ, ਉਧਰ ਬੁਲਾ ਕੇ ਉਹ ਮਤਲਬ ਇਹੋ ਜਿਹਾ ਸਲੂਕ ਕਰਦੀ ਸੀ ਉਹ, ਉਹਨੇ ਜੀਣਾ ਦੁੱਭਰ ਕਰਤਾ ਸੀ ਉਹਦਾ। ਉਹਨੇ ਕਰਕੇ ਵਕੀਲ ਕੁੜੀ ਨੇ ਆਪ ਹੀ ਡਿਵੋਰਸ ਤੇ ਸਾਈਨ ਕਰਾ ਕੇ ਡਰਾ ਧਮਕਾ ਕੇ ਕਹਿੰਦੀ ਨਹੀਂ ਤਾਂ ਮੈਂ ਡਿਪੋਰਟ ਕਰਾਊਂ ਤੈਨੂੰ, ਤੇ ਨਹੀਂ ਠੀਕ ਆ ਮੈਂ ਆਪ ਖਾ ਕੇ ਮਰੂੰ ਕੁਛ, ਠੀਕ ਆ। ਉਹਨੂੰ ਬਾਈ ਸਾਈਨ ਉਹਨੇ ਧੱਕੇ ਨਾਲ ਕਰਾ ਕੇ। ਬਾਈ ਇੱਕ ਗੱਲ ਮੈਂ ਤੁਹਾਡੇ ਕੈਮਰੇ ਮੂਹਰੇ ਕਹਿਣੀ ਚਾਹੁੰਦਾ ਯਾਰ, ਇੰਨਾ ਬੰਦਾ ਪੈਸਾ ਲਾ ਕੇ ਕੋਈ ਕਿਸੇ ਨਾਲ ਸਹਿਮਤ ਹੋ ਜੂ? ਇੰਨਾ ਪੈਸਾ ਲਾ ਕੇ ਮੈਂ ਖੇਤੀ ਕਰ ਰਹੇ ਹਾਂ ਅਸੀਂ, ਇੰਨਾ ਪੈਸਾ ਅਸੀਂ ਆਪ ਕਮਾਇਆ ਹੱਥੀਂ, ਕੋਈ ਸਾਡਾ 2 ਨੰਬਰ ਦਾ ਧੰਦਾ ਨਹੀਂ ਹੈਗਾ। ਇੰਨਾ ਪੈਸਾ ਲਾ ਕੇ ਕਿਸੇ ਨੇ ਕਿਵੇਂ ਨਾਲ ਸਹਿਮਤੀ ਹੋ ਜੂ? ਜਿਹੜਾ ਜਿਹੜਾ ਆਪਾਂ ਨੂੰ ਮੁਲਾਜ਼ਮ ਕਹਿ ਦਿੰਦਾ ਵੀ ਤੁਸੀਂ ਸਹਿਮਤ ਹੋ ਨਾਲ, ਠੀਕ ਆ। ਬਹੁਤ ਦਰਖਾਸਤਾਂ ਦਿੱਤੀਆਂ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਉਦੋਂ ਇੰਟਰਵਿਊ ਦਿੱਤੀ ਆ ਮੈਂ ਤੇ ਮੇਰੇ ਡੈਡੀ ਜੀ ਨੇ ਉੱਥੇ ਗਾਂਧੀ ਪੈਲਸ ਦੇ, ਤੇ ਇਹਨਾਂ ਨੇ ਇੰਟਰਵਿਊ ਘੱਟੋ ਘੱਟ 32-33 ਹਜ਼ਾਰ ਜਾਣੇ ਨੇ ਦੇਖ ਲਈ ਬਾਈ। ਕਹਿੰਦੇ ਯਾਰ ਥਾਣੇ ਉਹਨਾਂ ਨੇ ਬਰਨਾਲੇ ਦੇਤੀ, ਕਹਿੰਦੇ ਐਂ ਕਰਕੇ ਸਾਡੇ ਤੇ ਇੰਟਰਵਿਊਆਂ ਪਾਉਂਦੇ ਆ। ਮੈਂ ਹੋਰ ਤਾਂ ਹੋਰ ਬਾਈ ਉੱਥੇ ਪੰਚਾਇਤ ਲੈ ਕੇ ਵੀ ਕੁੜੀ ਦੇ ਘਰੇ ਸਭ ਕੁਝ ਕੀਤਾ ਵੀ ਤੁਸੀਂ ਬੈਠ ਕੇ ਸਾਡੇ ਨਾਲ ਗੱਲ ਨਿਬੇੜੋ, ਸਾਡਾ ਇੰਨਾ ਪੈਸਾ ਲੱਗਿਆ ਵਾ, ਕੋਈ ਤੁਹਾਡੇ ਸਿਰ ਤੇ ਜੂੰ ਨਹੀਂ ਸਰਕਦੀ, ਠੀਕ ਆ। ਕੁੜੀ ਦਾ ਬਾਈ ਕੁੜੀ ਕੰਮ ਵੀ ਕਰਦੀ ਸੀ, ਬਹੁਤ ਕੰਮ ਕਰਦੀ, ਫੁੱਲ ਟਾਈਮ ਕੰਮ ਕਰਦੀ ਸੀ। ਜਿਹੜਾ ਕੁੜੀ ਦਾ ਪੈਸਾ ਸੀ ਨਾ, ਕੁੜੀ ਨੇ 2 ਖਾਤੇ ਖੁਲ੍ਹਾਏ ਸੀ ਬਾਈ, ਇੱਕ ਪਰਸਨਲ ਖਾਤਾ ਸੀ ਉਹਦਾ ਆਪਦਾ, ਇੱਕ ਮੇਰੇ ਭਰਾ ਨਾਲ ਜੁਆਇੰਟ ਖਾਤਾ ਸੀ। ਜਿਹੜੇ 'ਚ ਜੁਆਇੰਟ ਖਾਤੇ 'ਚ ਮੇਰੇ ਭਰਾ ਦਾ ਪੈਸਾ ਆਉਂਦਾ ਸੀ, ਉਹਦੇ 'ਚ ਉਹ ਆਪ ਵੀ ਵਰਤਦੀ ਸੀ। ਜਿਹੜਾ ਉਹ ਆਪਦੀ ਕਮਾਈ ਦਾ ਪੈਸਾ ਸੀ ਨਾ, ਉਹ ਪੈਸਾ ਉਹ ਆਪਦੇ ਭਰਾਵਾਂ ਨੂੰ ਪਾਉਂਦੀ ਰਹੀ ਆ ਉੱਧਰ। ਉਹ ਮੇਰੇ ਕੋਲੇ ਪ੍ਰੂਫ ਦੇ ਦੇਣ ਕੈਮਰੇ ਮੂਹਰੇ ਬਹਿ ਕੇ, ਮੈਂ ਸ਼ਰੇਆਮ ਉਹ ਕਰੂੰਗਾ। ਜੇ ਕੋਈ ਵੀ ਗੱਲ 19 21 ਹੋਈ ਤਾਂ ਮੈਂ ਮਾਫੀ ਮੰਗ ਲੂੰਗਾ, ਠੀਕ ਆ। ਜੇ ਅਸੀਂ ਮੇਰਾ ਪਰਿਵਾਰ ਕੋਈ ਉਹੋ ਜਿਹਾ ਹੋਇਆ, ਠੀਕ ਆ, ਕੋਈ ਗੱਲ ਨਹੀਂ। ਆਉਂਦੇ ਚੱਕ ਕੇ ਬਾਈ ਉੱਥੇ ਮੁਲਾਜ਼ਮਾਂ ਦੇ ਮੂਹਰੇ ਉਹ ਜੁਆਇੰਟ ਖਾਤੇ ਦੀਆਂ ਧਰ ਦਿੰਦੇ ਆ। ਜੁਆਇੰਟ ਖਾਤੇ ਦੀਆਂ ਨਹੀਂ ਲੈਣੀਆਂ ਅਸੀਂ, ਉਹ ਖਾਤੇ ਦੀਆਂ ਸਟੇਟਮੈਂਟਾਂ ਲੈਣੀਆਂ ਜਿਹਦੇ 'ਚ ਉਹ ਕੁੜੀ ਦਾ ਟੈਕਸ ਕੱਟਿਆ ਜਾਂਦਾ ਸੀ ਤੇ ਜਿਹਦੇ 'ਚ ਅਸੀਂ 6 ਲੱਖ, 6.5 ਲੱਖ, 4 ਲੱਖ, 4 ਲੱਖ ਸਾਰਾ ਪੈਸਾ ਉਹਨੂੰ ਕੁੜੀ ਨੂੰ ਫੀਸਾਂ ਪਾਈਆਂ। ਅਸੀਂ ਉਹ ਚੀਜ਼ਾਂ ਮੰਗਦੇ ਹਾਂ, ਠੀਕ ਆ। ਕੁੜੀ ਤੇ ਅਸੀਂ ਪੈਸਾ ਲਾਇਆ, ਕੁੜੀ ਆਪਦੀ ਕਮਾਈ ਦਾ ਪੈਸਾ ਬਾਈ ਉਧਰ ਟੱਲੇ ਵਾਲ ਉਹਨਾਂ ਨੂੰ ਆਪਦੇ ਭਰਾਵਾਂ ਨੂੰ ਪਾਉਂਦੀ ਰਹੀ ਆ, ਠੀਕ ਆ। ਕੁੜੀਆਂ ਬਾਈ 100 ਚੋਂ 90% ਕੁੜੀਆਂ ਦਾ ਆਪ ਹੀ ਉੱਤਿਆ ਪਿਆ, ਠੀਕ ਆ। ਮੁੰਡੇ ਵੀ ਹੋਣਗੇ 10%, ਮੈਂ ਐ ਨਹੀਂ ਕਹਿੰਦਾ। ਜਿਹੜੀਆਂ ਕੁੜੀਆਂ ਇੱਥੋਂ ਗੇਟ ਤੱਕ ਨਹੀਂ ਜਾਂਦੀਆਂ ਬਾਈ, ਉਧਰ ਜਾ ਕੇ ਉਹਨਾਂ ਨੂੰ ਪਤਾ ਨਹੀਂ ਕੀ ਸੱਪ ਸੁੰਘ ਜਾਂਦਾ, ਠੀਕ ਆ। ਉਧਰ ਜਾ ਕੇ ਪਤਾ ਨਹੀਂ ਕਿਉਂ ਉਹ ਉਹਨਾਂ ਨੂੰ ਖੰਭ ਲੱਗ ਜਾਂਦੇ ਆ। ਪੈਸਾ ਕਿਉਂਕਿ ਬਾਈ ਮੁੰਡੇ ਵਾਲਿਆਂ ਦਾ ਲੱਗਿਆ ਹੁੰਦਾ, ਸਿੱਧੀ ਜੀ ਗੱਲ ਆ। ਜੇ ਕੁੜੀ ਵਾਲਿਆਂ ਦਾ ਅੱਧਾ ਪੈਸਾ ਲੱਗਿਆ ਹੋਵੇ ਨਾ, ਕੁੜੀ ਉਹੀ ਵਧੀਆ ਬਸੂਗੀ ਆਪਦੇ ਘਰੇ। ਤੇ ਇਹ ਕੁੜੀ ਦੇ ਘਰ ਪੱਟਣ ਦੇ ਵਿੱਚ 100% ਬਾਈ ਮੁੰਡੇ ਕੁੜੀ ਵਾਲਿਆਂ ਦਾ ਵੀ ਹੱਥ ਹੁੰਦਾ। ਉਹ ਦੱਸਾਂ ਕਿਉਂ? ਜਦੋਂ ਕੁੜੀ ਬਾਈ ਪੈਸਾ ਪਾਉਣ ਲੱਗ ਜਾਂਦੀ ਆ, ਉਹ ਇਹ ਗੱਲ ਤਾਂ ਮੂਹਰੋਂ ਠੋਕ ਕੇ ਕਹਿੰਦੇ ਨੇ ਵੀ ਸਾਨੂੰ ਤੇਰੇ ਪੈਸੇ ਦੀ ਲੋੜ ਨਹੀਂ, ਤੂੰ ਜਿਹੜਿਆਂ ਨੇ ਤੇਰੇ ਤੇ ਲਾਇਆ ਨਾ, ਤੂੰ ਉਹਨਾਂ ਨੂੰ ਉਹ ਕਰ। ਤੇ ਇਹਨਾਂ ਦੇ ਵਿੱਚੋਂ ਇਹ ਵੀ ਕੁੜੀ ਇੱਕ ਇਹ ਆ ਜਿਹੜੀ ਨੇ ਆਪਦੇ ਭਰਾਵਾਂ ਨੂੰ ਪੈਸਾ ਪਾਇਆ ਸਾਰਾ ਕੁਝ। ਮੇਰੇ ਕਾਨੂੰਨ ਠੀਕ ਆ, ਕੋਈ ਵੀ ਪੁਲਿਸ ਇਨਕੁਆਰੀ ਮੇਰੀ ਕਰ ਲੇ, ਮੇਰੇ ਘਰ ਦੀ ਸਾਰੇ ਖਾਤਿਆਂ ਦੀ ਕਰ ਲੇ, ਕਿੰਨਾ ਕੁ ਮੈਨੂੰ ਪੈਸਾ ਆਇਆ, ਕਿੰਨਾ ਕੁ ਮੈਂ ਕਿਸੇ ਦਾ ਦੇਤਾ। ਸਾਰਾ ਫਰਾਡ ਕੁੜੀ ਨੇ 420 ਪਲਾਨ ਬਣਾ ਕੇ ਇਹਦੇ ਭਰਾਵਾਂ ਨੇ ਸਾਰੀ ਗੇਮ ਖੇਡੀ ਆ, ਸਾਰਾ ਪੈਸਾ ਸਾਡਾ ਲਵਾ ਕੇ ਬਾਈ ਸਾਡਾ, ਮੇਰਾ ਤਾਂ ਮਾਂ ਪਿਓ ਜਾਂ ਡਿਪਰੈਸ਼ਨ 'ਚ ਆ। ਇੰਨਾ ਪੈਸਾ 50-52 ਲੱਖ ਲਾ ਕੇ, 5.5 ਕਿੱਲੇ ਮੇਰੇ ਕੋਲੇ ਜ਼ਮੀਨ ਆ, ਆਪ ਕਰਦੇ ਆ, ਕੁਛ ਠੇਕੇ ਤੇ ਲੈਂਦੇ ਹਾਂ ਅਸੀਂ 8-9 ਕਿੱਲੇ, ਠੀਕ ਆ। ਸਾਰਾ ਪੈਸਾ ਕੁੜੀ ਨੇ ਲਵਾਇਆ ਬਾਈ, ਉਹਦਾ ਪਹਿਲਾਂ ਹੀ ਪਲਾਨ ਸੀ। ਤਿੰਨ ਵਾਰੀ ਅਸੀਂ ਆਈਲੈਟਸ ਕਰਾਇਆ ਕੁੜੀ ਨੂੰ, ਠੀਕ ਆ। ਸਾਰਾ ਕੁਛ ਕਰਕੇ ਉਹਨੇ ਸਾਰਾ ਕੁਛ ਵਿੱਚ ਇਹਦਾ ਪਰਿਵਾਰ ਲਿਆ ਵਾ ਸੀ, ਇਹਦੇ ਭਰਾ, ਠੀਕ ਆ। ਮੈਂ ਤਾਂ ਇਹ ਗੱਲ ਕਹਿਣਾ, ਜੇ ਉੱਥੇ ਸੜਕ ਤੇ ਆ ਟੱਲੇ ਵਾਲੇ ਇਹਨਾਂ ਦਾ ਘਰ, ਕੁੱਤਿਆਂ ਦਾ ਕੰਮ ਕਰਦੇ ਆ ਇਹ। ਜੇ ਪੁਲਿਸ ਕੋਈ ਇਨਕੁਆਰੀ ਕਰਦੀ ਆ ਨਾ, ਜੇ ਕੁੜੀ ਪੁਲਿਸ ਸੜਕ ਤੇ ਵੀ ਖੜ੍ਹ ਕੇ ਇਹ ਦੇਖ ਲੇ ਵੀ ਯਾਰ ਹਾਂ, ਉਹਨਾਂ ਦੇ ਪਿੰਡ ਚੋਂ ਵੀ ਬੰਦੇ ਬਾਈ ਬਹੁਤ ਇਹ ਕਹਿੰਦੇ ਵੀ ਇਹਨਾਂ ਕੋਲ ਤਾਂ ਪਹਿਲਾਂ ਹੈ ਹੀ ਕੁਛ ਨਹੀਂ ਸੀ, ਠੀਕ ਆ। ਇਹ ਜਲਾਲ ਵਾਲਿਆਂ ਨੂੰ ਖਾ ਕੇ ਲੁੱਟ ਕੇ, ਸਿੱਧੀ ਜੀ ਗੱਲ ਆ। ਮੇਰਾ ਪਿੰਡ ਜਲਾਲ ਆ, ਮੇਰਾ ਭਾਈ ਇਸ ਟਾਈਮ ਉਹ ਵੀ ਉਹ ਆ, ਸਾਡੇ ਨਾਲ ਬਹਿ ਕੇ ਬਾਈ ਗੱਲ ਕਰ ਲੈਣ। ਪੈਸਿਆਂ ਦੇ ਵਿੱਚ ਇੰਨਾ ਪੈਸਾ ਲਾਇਆ ਵਾ, ਸਿੱਧੀ ਜੀ ਗੱਲ ਆ, ਪੈਸਾ ਲੱਗਦਾ ਹੁੰਦਾ ਹਿਸਾਬ ਸਿਰ 'ਚ ਅਸੀਂ ਫੇਰ ਵੀ ਮੰਨ ਲੈਂਦੇ। 50-52 ਲੱਖ ਮੂਲ ਲਾ ਕੇ 30 ਤੋਂ 35 ਦੇ ਵਿੱਚ ਵਿਆਜ ਭਰ ਕੇ ਇੰਨੇ ਦੇ ਵਿੱਚ ਅਸੀਂ ਕਿਵੇਂ ਸਬਰ ਕਰ ਲਗੇ, ਠੀਕ ਆ। ਕੋਈ ਬਹਿ ਕੇ ਸਾਡੇ ਨਾਲ, ਅਸੀਂ ਬਾਈ ਹੋਰ ਤਾਂ ਹੋਰ, ਮੇਰਾ ਭਾਈ ਉਹਦੇ ਭਰਾਵਾਂ ਨੂੰ ਵੀ ਦੱਸਦਾ ਰਿਹਾ ਗੱਲ ਵੀ ਤੁਹਾਡੀ ਕੁੜੀ ਮੇਰੇ ਨਾਲ ਆਹ ਸਲੂਕ ਕਰਦੀ ਆ, ਤੁਸੀਂ ਸਮਝਾਓ। ਜਦੋਂ ਮੇਰਾ ਭਾਈ ਗਿਆ, ਉਹ ਗੱਲ ਇੱਕ ਕਹਿੰਦੇ ਯਾਰ ਕੋਈ ਗੱਲ ਨਹੀਂ, ਅਸੀਂ ਸਮਝਾਵਾਂਗੇ ਆਪਦੀ ਕੁੜੀ ਨੂੰ। ਮੇਰਾ ਮਾਂ ਪਿਓ ਕੁੜੀ ਦੇ ਘਰੇ ਵੀ ਗਿਆ ਵੀ ਤੁਹਾਡੀ ਕੁੜੀ ਮੇਰੇ ਮੁੰਡੇ ਨਾਲ ਆਹ ਸਲੂਕ ਕਰਦੀ, ਉਹ ਵੀ ਕਹਿੰਦੇ ਕੋਈ ਗੱਲ ਨਹੀਂ ਸਮਝਾਵਾਂਗੇ। ਪਰ ਬਾਈ ਉਹਨਾਂ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ। ਮੈਂ ਸਰਪੰਚ ਕੋਲੇ ਵੀ ਗਏ ਹਾਂ ਅਸੀਂ ਇਕੱਠ ਰੱਖ ਕੇ, ਉਹ ਗੱਲ ਇਹ ਕਹਿੰਦਾ ਸੀ ਯਾਰ ਜੇ ਤੁਸੀਂ ਨਾ ਤੁਹਾਡੀ ਕੁੜੀ ਮੰਨੀ ਨਾ, ਤੁਸੀਂ ਕਿਸੇ ਤੋਂ ਇੰਨਾ ਪੈਸਾ ਲਵਾਇਆ, ਉਹਨੂੰ ਬਹਿ ਕੇ ਨਿਬੜਨੀ ਪੈਣੀ ਆ ਗੱਲ, ਪੈਸੇ ਤਾਂ ਜਿਹੜੇ ਇੱਕ ਬਣਦੇ ਆ ਤੁਹਾਨੂੰ ਦੇਣੇ ਪੈਣੇ ਆ। ਤੇ ਉਹ ਬਾਈ ਸਰੇਆਮ ਮੁੱਕਰਦੇ ਆ, ਚੱਕ ਕੇ ਜੁਆਇੰਟ ਖਾਤੇ ਦੀਆਂ ਸਟੇਟਮੈਂਟਾਂ ਦੇ ਦਿੰਦੇ ਆ, ਠੀਕ ਆ। ਜਿਹੜੇ ਖਾਤੇ ਦੀਆਂ ਅਸੀਂ ਉਹ ਸਟੇਟਮੈਂਟਾਂ ਲੈਣੀਆਂ, ਜਿਹੜੇ ਕੁੜੀ ਦਾ ਪਰਸਨਲ ਖਾਤਾ ਸੀ ਜਿਹਦੇ 'ਚ ਟੈਕਸ ਕੱਟਿਆ ਜਾਂਦਾ ਸੀ।
ਕੋਲ ਹੈਗੀਆਂ ਸਟੇਟ?
ਹਾਂ ਵੀਰੇ, ਮੇਰੇ ਕੋਲ ਸਟੇਟਮੈਂਟਾਂ ਹੈਗੀਆਂ ਜਿਹੜੇ, ਹਾਂ ਬਾਈ, ਇਹ ਮੇਰੇ ਕੋਲ ਸਟੇਟਮੈਂਟਾਂ ਸਾਰੀਆਂ ਜਿਹੜੀਆਂ 26 ਲੱਖ ਕੁੜੀ ਨੂੰ ਮੈਂ ਇੱਧਰੋਂ ਲਾ ਕੇ ਮੇਰੇ ਮਾਂ ਪਿਓ ਨੇ, ਠੀਕ ਆ, ਇੱਥੋਂ ਲੁਧਿਆਣੇ ਤੋਂ ਸਮਾਰਟ ਸਟੱਡੀ ਵਾਲੇ ਆ, 7 ਲੱਖ ਕਰਿਆ ਵਾ, ਠੀਕ ਆ, ਸਾਰਾ ਕੁਛ 2 ਲੱਖ 90 ਕਰਿਆ ਵਾ, ਸਾਰੀਆਂ ਮੇਰੇ ਕੋਲੇ ਹੈਗੀਆਂ ਬਾਈ। ਜਿੰਨਾ ਪੈਸਾ ਮੇਰੇ ਕੋਲੇ ਸਾਰੀਆਂ ਬੈਂਕਾਂ ਦੀਆਂ ਵੀ ਪਈਆਂ, ਠੀਕ ਆ। ਜਿਹੜੀਆਂ ਮੈਂ ਫੀਸਾਂ ਪਾਈਆਂ ਉਹਨੂੰ 6 ਲੱਖ, ਸਾਰੀਆਂ 6 ਲੱਖ ਸਾਰੀਆਂ ਮੇਰੇ ਕੋਲ ਬਾਈ A to Z ਹੈਗੀਆਂ, ਠੀਕ ਆ। ਮੈਂ ਕੈਮਰੇ ਮੂਹਰੇ ਵੀ ਆ ਕੇ ਮੇਰਾ ਜਵਾਬ ਦੇ ਦੇਣ ਯਾਰ ਜੇ ਨਹੀਂ ਪੈਸੇ ਖਾਦੇ ਉਹਨਾਂ ਨੇ, ਠੀਕ ਆ, ਮੈਂ ਸ਼ਰੇਆਮ ਮਾਫੀ ਮੰਗ ਲੂੰ ਵੀ ਯਾਰ ਹਾਂ ਅਸੀਂ ਉਹ ਹਾਂ।
ਤੁਸੀਂ ਕਹਿੰਦੇ ਹੋ ਵੀ ਤੁਹਾਡਾ ਭਰਾ ਬਾਹਰ ਹੈ, ਤੁਹਾਡੀ ਭਰਜਾਈ ਬਾਹਰ ਹੈ, ਤੇ ਤੁਸੀਂ ਹੁਣ ਗੱਲ ਕੀ ਹੈ?
ਹਾਂਜੀ, ਹਾਂਜੀ,
ਕਿਉਂਕਿ ਭਰਜਾਈ ਨੂੰ ਬਾਹਰ ਭੇਜਿਆ ਸੀ ਵੀ ਉਹ ਭਰਾ ਨੂੰ ਬੁਲਾਏਗੀ, ਭਰਾ ਤਾਂ ਉਹਨੇ ਬੁਲਾ ਲਿਆ, ਉਸ ਤੋਂ ਬਾਅਦ ਇਹ ਵੀ ਹੋ ਸਕਦਾ ਵੀ ਆਪਸੀ ਕੋਈ ਡਿਸਪਿਊਟ ਪੈ ਗਿਆ ਹੋਵੇ।
ਹਾਂਜੀ, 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 ਹਾਂਜੀ। ਹਾਂ ਬਾਈ, ਇਹ ਗੱਲ ਬਾਈ ਮੈਂ ਮੰਗ ਇਹ ਗੱਲ ਨਹੀਂ ਚਾਹੁੰਦਾ ਵੀ ਯਾਰ ਕਿਤੇ 80 82 82 ਲੱਖ ਲਾ ਕੇ ਇਕੱਲੇ ਮੈਂ ਆਪਦੇ ਭਰਾ ਨੂੰ ਤਾਂ ਨਹੀਂ ਸੋਚਿਆ।
ਤੁਸੀਂ ਮੰਗ ਕੀ ਕਰਦੇ ਹੋ?
ਕੁੜੀ ਤਾਂ ਇੱਕ ਗੱਲ ਕਹਿੰਦੀ ਵੀ ਮੇਰਾ ਸੁਪਨਾ ਬਾਹਰ ਦਾ ਜਾਣ ਦਾ, ਸਾਡੇ ਪਰਿਵਾਰ ਦੇ ਦਿਮਾਗ ਦੇ ਵਿੱਚ ਕੋਈ ਕੀੜਾ ਨਹੀਂ ਸੀ ਵੀ ਬਾਹਰ ਜਾਣਾ।
ਠੀਕ ਆ, ਕੁੜੀ ਕਹਿੰਦੀ ਹੁੰਦੀ ਸੀ ਵੀ ਮੇਰਾ ਬਾਹਰ ਜਾਣ ਦਾ ਸੁਪਨਾ, ਅਸੀਂ ਪੈਸਾ ਲਾਇਆ, ਅਸੀਂ ਬਾਈ ਵਿਆਹ ਵੀ ਵਧੀਆ ਕਰਿਆ ਸਾਰਾ, ਅਸੀਂ ਰਸਮਾਂ ਸਾਰੀਆਂ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲਈਆਂ। ਯਾਰ ਉਹਨੂੰ ਮਾੜੀ ਮੋਟੀ ਕੁੜੀਆਂ ਨੂੰ ਇਹ ਸੰਕੋਚ ਤਾਂ ਚਾਹੀਦੀ ਵੀ ਮਹਾਰਾਜ ਦੇ ਮੂਹਰੇ ਲਾਵਾਂ ਲੈ ਕੇ ਬੇਅਦਬੀ ਬਾਈ ਦੂਜੀ ਬੇਅਦਬੀ ਨਾਲੋਂ ਵੀ ਵੱਡੀ ਬੇਅਦਬੀ ਹੈ ਯਾਰ, ਜਿਹੜਾ ਬੰਦਾ ਆਪਦੇ ਰਿਸ਼ਤੇ ਨੂੰ ਹੀ ਨਹੀਂ ਸਮਝ ਰਿਹਾ। ਬੇਅਦਬੀ ਕਰਦੇ ਆ ਲੋਕ ਗੁਰੂ ਗ੍ਰੰਥ ਸਾਹਿਬ ਦੀ, ਆਪਾਂ ਉਹਨਾਂ ਦੇ ਮੂਹਰੇ ਸ਼ੁਕਰਾਨਾ ਕਰਦੇ ਆ, ਲਾਵਾਂ ਲੈ ਕੇ ਵੀ ਯਾਰ ਕੁੜੀਆਂ ਇਹ ਗੱਲਾਂ ਕਰੀ ਜਾਂਦੀਆਂ। ਕੁੜੀਆਂ ਨੂੰ ਹੀ ਬਾਈ ਸੱਪ ਸੁੰਘਿਆ ਵਾ, ਸਿੱਧੀ ਜੀ ਗੱਲ ਆ, ਮੈਂ ਕੈਮਰੇ ਮੂਹਰੇ ਕਹਿ ਰਿਹਾ, ਉੱਧਰ ਜਾ ਕੇ ਮੁੱਕਰ ਜਾਂਦੀਆਂ ਜਿਹੜੀਆਂ ਇੱਥੋਂ ਗੇਟ ਤੱਕ ਨਹੀਂ ਜਾਂਦੀਆਂ। ਠੀਕ ਆ, ਮੈਂ ਇਹ ਗੱਲ ਇਹ ਨਹੀਂ ਕਹਿਣਾ ਚਾਹੁੰਦਾ ਬਾਈ, ਮੇਰਾ ਮਾਂ ਪਿਓ ਦਾ ਇੰਨਾ ਪੈਸਾ ਲਵਾ ਕੇ ਇਕੱਲਾ ਮੈਨੂੰ ਆਪਦੇ ਭਰਾ ਤੱਕ ਨਹੀਂ ਸੀ ਵੀ ਇਕੱਲੇ ਨੂੰ ਉਹਨੂੰ ਹੀ ਲੈ ਕੇ ਜਾਵੇ। ਠੀਕ ਆ, ਇੰਨਾ ਪੈਸਾ ਲਵਾ ਕੇ ਹੁਣ ਪੈਸੇ ਕੁੜੀ ਨੇ ਕਮਾ ਕੇ ਵੀ ਉੱਧਰ ਪਾਏ ਆ, ਇਹ ਸਹੀ ਆ ਗੱਲ ਵੀ ਕੁੜੀ ਪੈਸਾ ਮੁੰਡੇ ਵਾਲੇ ਤੋਂ ਲਵਾ ਲੇ ਤੇ ਪਵਾਈ ਆਪਦੀ ਕਮਾਈ ਉਧਰ ਆਪਦੇ ਭਰਾਵਾਂ ਨੂੰ ਪਾਈ ਜਾਵੇ, ਸਹੀ ਗੱਲ ਆ ਇਹ?
ਨਹੀਂ, ਤੁਸੀਂ ਚਾਹੁੰਦੇ ਕੀ ਸੀ? ਤੁਸੀਂ ਕਹਿੰਦੇ ਸੀ ਮੇਰਾ ਭਰਾ ਇਕੱਲਾ ਬੁਲਾ ਲੇ, ਮੈਂ ਥੋੜ੍ਹਾ ਨਾ ਜਾਂਦਾ ਸੀ, ਪਰਿਵਾਰ ਉੱਥੇ ਬੁਲਾਉਣਾ ਚਾਹੁੰਦੇ ਸੀ।
ਨਹੀਂ ਬਾਈ, ਪਰਿਵਾਰ ਨਹੀਂ, ਆਪਾਂ ਮਤਲਬ ਉਹ ਭਰਾ ਨੂੰ ਬੁਲਾ ਲਿਆ, ਉਹ ਕੁੜੀ ਨੇ ਪੈਸਾ ਆਪਣਾ ਨਜਾਇਜ਼ ਜ਼ਿਆਦਾ ਲਵਾ ਲਿਆ, ਆਪਦੀ ਕਮਾਈ ਉਧਰ ਪਾਈ ਗਈ। ਸਾਡੇ ਨਾਲ ਬਹਿ ਕੇ ਕੋਈ ਪੈਸਿਆਂ 'ਚ ਗੱਲ ਤਾਂ ਨਿਭਣ ਯਾਰ, ਸਾਨੂੰ ਤਾਂ ਉਹ ਕਰਕੇ ਕੰਗਾਲ, ਸਾਨੂੰ ਤਾਂ ਕਰਕੇ ਕੰਗਾਲ, ਇਕੱਲੇ ਮੈਨੂੰ ਭਰਾ ਤੱਕ ਥੋੜ੍ਹੀ ਬਹਿ ਕੇ ਉਹ ਇਹ ਗੱਲ ਕਹਿੰਦੀ ਕੁੜੀ ਵੀ ਚਲੋ ਠੀਕ ਆ, ਤੁਹਾਡਾ ਇੰਨਾ ਕੁ ਪੈਸਾ ਲੱਗਿਆ ਵੀ ਇੰਨੇ ਕੁ ਪੈਸਾ ਤੁਹਾਡੇ ਨਾਲ ਨਿਬੜਦੇ ਹਾਂ ਅਸੀਂ। ਠੀਕ ਆ, ਉਹਦਾ ਮਾਂ ਪਿਓ, ਉਹਦਾ ਕੁੜੀ ਦੇ ਭਰਾ ਨਿਬੜਦੇ ਵਿੱਚ ਕੋਈ ਗੱਲ ਨਹੀਂ, ਸਾਡੀ ਕੁੜੀ ਹੁਣ ਇੱਕ ਇਹਦੇ ਮੈਨੂੰ ਕਹਿਣਾ ਹੀ ਚਾਹੁੰਦਾ ਯਾਰ, ਇੱਕ ਘਰ ਤਾਂ ਬਾਈ ਪੱਟਿਆ ਗਿਆ, ਸਿੱਧੀ ਜੀ ਗੱਲ ਆ, ਤੇ ਇੱਕ ਯਾਰ ਉੱਥੇ ਵਧੀਆ ਬਸਣ ਲੱਗ ਗਿਆ ਪੈਸਾ ਲਵਾ ਕੇ, ਸਹੀ ਗੱਲ ਆ ਬਾਈ ਇਹ? ਇੱਕ ਘਰ ਤਾਂ ਜਮਾ ਟੇਢਾ ਹੋ ਗਿਆ ਪੈਸੇ ਲਵਾ ਕੇ, ਕੁੜੀ ਦੇ ਕੋਈ ਉਹ ਨਹੀਂ, ਨੀਂਦ ਨਹੀਂ ਆਉਂਦੀ, ਸਾਨੂੰ ਨਹੀਂ ਆਉਂਦੀ। ਇਹ ਥੋੜ੍ਹੀ ਆ ਵੀ ਇਕੱਲਾ ਕਿਤੇ ਉਹੀ ਸੀਗਾ ਵੀ ਉਹ ਬਹਿ ਕੇ ਗੱਲ ਕਰਦੇ ਵੀ ਕੋਈ ਗੱਲ ਨਹੀਂ ਯਾਰ, ਤੁਹਾਡਾ ਇੰਨਾ ਪੈਸਾ ਲੱਗਿਆ ਅਸੀਂ ਦਿੰਦੇ ਹਾਂ। ਫਿਰ ਇੱਕ ਗੱਲ ਹੋਰ ਆ ਬਾਈ, ਅਸੀਂ ਆਈਲੈਟਸ ਕਰਾਇਆ ਸੀ, ਪੈਸਾ ਲਾਇਆ, ਕੁੜੀ ਉਧਰ ਪੈਸੇ ਪਵਾਵੇ, ਸਹੀ ਗੱਲ ਆ ਇਹ?
ਨਹੀਂ, ਤੁਹਾਡੇ ਭਰਾ ਨੂੰ ਉੱਥੇ ਬੁਲਾਇਆ, ਉਸ ਤੋਂ ਬਾਅਦ ਕਾਗਜ਼ੀ ਕੋਈ ਮਤਲਬ ਵਰਕ ਪਰਮਿਟ ਜਾਂ PR ਦੇ ਵਿੱਚ ਮਦਦ ਕੀਤੀ ਕਿ ਨਹੀਂ ਕੀਤੀ?
ਕੁੜੀ ਦਾ ਹੱਕ ਬਣਦਾ ਸੀ ਪੈਸਾ ਇੱਧਰ ਪਾਵੇ।
ਇਹ
ਨਹੀਂ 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 ਬਾਈ, ਉਹਦਾ ਵੀਜ਼ਾ ਜਿਹੜਾ ਉਹ 3 ਮਹੀਨਿਆਂ ਦਾ ਰਹਿ ਰਿਹਾ। ਉਹ ਕੁੜੀ ਦਾ ਨਹੀਂ ਪਤਾ ਉਹਦਾ ਬਾਈ ਕਿਹਦਾ ਪਲਾਨ ਆ, ਕਿਹਦੇ ਨਾਲ ਉਹ ਰਹਿ ਰਹੀ ਆ, ਕਿਵੇਂ ਆ, ਇਹ ਸਾਨੂੰ ਨਹੀਂ ਹੈਗਾ ਪਤਾ। ਕਿਉਂਕਿ ਬਾਈ ਜਦੋਂ ਬੰਦਾ ਇਹ ਸਾਜ਼ਿਸ਼ ਚੱਲਦਾ ਨਾ, ਉਹਦਾ ਪਹਿਲਾਂ ਹੀ ਰਚਿਆ ਹੁੰਦਾ ਇਹ ਇਤਿਹਾਸ ਵੀ ਆਪਾਂ ਆਹ ਚੀਜ਼ ਕਰਨੀ ਆ। ਜਦੋਂ ਪਹਿਲਾਂ ਹੀ ਬੰਦੇ ਦੇ ਦਿਮਾਗ ਦੇ ਵਿੱਚ ਕੀੜਾ ਬਹਿ ਜੇ ਨਾ ਬਈ ਆਪਾਂ ਇੱਧਰ ਦੀ ਜਾਣਾ ਤੇ ਆਹ ਚੀਜ਼ ਆਪਾਂ ਐਂ ਕਰਨੀ ਆ, ਉਹ ਪਹਿਲਾਂ ਹੀ ਕੁੜੀ ਦਾ ਰਚਿਆ ਹੋਇਆ ਸੀ ਵੀ ਆਪਾਂ ਕੇਰਾਂ ਇਹਨੂੰ ਬੁਲਾ ਲਓ, ਬੁਲਾ ਕੇ ਇਹਨੂੰ ਕਰਕੇ ਵਕੀਲ, ਉਹਨੇ ਇਹੀ ਗੱਲ ਕਰੀ ਆ ਕੁੜੀ ਨੇ, ਬੁਲਾ ਕੇ 4 ਸਾਲਾਂ ਪਿੱਛੋਂ ਉਹਨੇ ਡਿਪੋਰਟ ਸਾਰਾ ਕੁਛ ਡਿਵੋਰਸ ਦਿੱਤਾ, ਵਕੀਲ ਵੀ ਉਹਨੇ ਆਪ ਹੀ ਕਰਿਆ ਬਾਈ, ਸਿੱਧੀ ਜੀ ਗੱਲ ਆ ਬਾਈ। ਇੰਨਾ ਪੈਸਾ ਲਵਾ ਕੇ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ, ਮੇਰੇ ਨਾਲ ਬਹਿ ਕੇ ਗੱਲ ਤਾਂ ਕਰਨ, ਕੁਛ ਪੈਸਿਆਂ 'ਚ ਤਾਂ ਨਿਬੜਨਾ। ਮੇਰੇ ਮਾਂ ਪਿਓ ਨੂੰ ਤਾਂ ਉਹ ਕੰਗਾਲ ਕਰ ਗਈ। ਹੁਣ ਇਹਦੇ ਵਿੱਚ ਇੱਕ ਘਰ ਤਾਂ ਜਮੀ ਉਹਨੇ ਉਜਾੜ ਕੇ ਰੱਖਤਾ ਤੇ ਆਪਦਾ ਉਹਨੇ ਵਧੀਆ ਆਪਦੇ ਪੈਰਾਂ ਸਿਰ ਹੋ ਗਏ, ਜਿਨ੍ਹਾਂ ਕੋਲੇ ਆਈਲੈਟਸ ਕਰਾਉਣ ਦੀ ਵੀ ਹੈ ਨਹੀਂ ਸੀ ਗੁੰਜਾਇਸ਼, ਕੋਈ ਆਈਲੈਟਸ ਕਰਾਉਣ ਜੋਗੀ ਗੁੰਜਾਇਸ਼ ਵੀ ਹੈ ਨਹੀਂ ਸੀ ਉਹਨਾਂ ਕੋਲੇ, 3 ਏਰੀ ਆਈਲੈਟਸ ਕਰਾਇਆ ਸੀ। ਠੀਕ ਆ, ਇੰਨਾ ਪੈਸਾ ਲਵਾ ਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਬਾਈ, ਕੋਈ ਬਹਿ ਕੇ ਮੇਰੇ ਨਾਲ ਗੱਲ ਨਿਭਣ। ਅੱਜ ਤਾਂ ਬਾਈ ਮੈਂ ਇਹ ਗੱਲਾਂ ਉਹ ਕਰ ਰਿਹਾ, ਊਂ ਦੱਸ ਰਿਹਾ ਕੁੜੀ ਦੀ ਉਹ, ਕੱਲ੍ਹ ਨੂੰ ਬਾਈ ਮੈਂ ਕੁੜੀ ਦੀਆਂ ਫੋਟੋਆਂ ਵੀ ਲਾਊਂ, ਸਿੱਧੀ ਜੀ ਗੱਲ ਆ। ਠੀਕ ਆ, ਜਿਹੜਾ ਕੁਛ ਹੋਣਾ।
ਇਹ ਮੈਂ ਤੁਹਾਡੀ ਵਧੀਆ ਗੱਲ ਕਹੂੰਗਾ ਵੀ ਤੁਸੀਂ ਫੋਟੋ ਨਹੀਂ ਦਿੱਤੀ, ਮੈਂ ਵਧੀਆ ਗੱਲ ਕਵਾਂਗਾ ਵੀ ਤੁਸੀਂ ਕਹਿ ਰਹੇ ਹੋ ਵੀ ਹਜੇ ਮੈਂ ਫੋਟੋ ਨਹੀਂ ਦਊਂਗਾ।
ਹਾਂ ਬਾਈ, ਮੈਂ ਇਹੀ ਗੱਲ ਕਹਿਣੀ ਚਾਹੁੰਦਾ ਯਾਰ, ਠੀਕ ਆ, ਮੇਰਾ ਬਾਈ ਮਾਂ ਪਿਓ, ਮੇਰੇ ਮਾਂ ਪਿਓ ਨੇ ਕਿਤੇ ਥਾਣੇ ਦਾ ਮੂੰਹ ਨਹੀਂ ਦੇਖਿਆ, ਨਾ ਮੇਰੇ ਕਿਸੇ ਦਾਦੇ ਨੇ, ਨਾ ਕਿਸੇ ਨੇ। ਜਿਹੜੇ ਮਾੜੇ ਪਰਿਵਾਰ ਨੇ ਮੈਨੂੰ ਆਹ ਕੰਡੀਸ਼ਨ ਦੇ ਵਿੱਚ ਲਿਆ ਕੇ ਖੜਾ ਕਰਤਾ। ਠੀਕ ਆ, ਮੈਂ ਹਜੇ ਵੀ ਇਹ ਕੈਮਰੇ ਮੂਹਰੇ ਕਹਿ ਰਿਹਾ ਵੀ ਕੁੜੀ ਸੁਣ ਰਹੀ ਆ, ਕਿਤੇ ਵੀ ਉਹਦੀ ਵਾਇਰਲ ਹੁੰਦੀ ਆ ਫੋਟੋ, ਮੈਂ ਹਜੇ ਨਹੀਂ ਦਊਂਗਾ। ਉਹਦਾ ਭਰਾ ਵੀ ਜਿਹੜੀ ਗੱਲ ਮੇਰੇ ਸੁਣ ਰਹੇ ਆ ਨਾ, ਮੇਰੇ ਨਾਲ ਬਹਿ ਕੇ ਗੱਲ ਹਜੇ ਵੀ ਪੈਸਿਆਂ 'ਚ ਨਿਬੜ ਲੈਣ। ਹਜੇ ਵੀ ਚੱਲ ਇਹ ਗੱਲ ਹੁੰਦੀ ਆ ਵੀ ਚੱਲ ਕੋਈ ਗੱਲ ਨਹੀਂ ਯਾਰ, ਠੀਕ ਆ। ਜਦੋਂ ਜਮੇ ਹੀ ਝੱਗਾ ਝਾੜੀ ਜਾਂਦੇ ਆ ਵੀ ਯਾਰ ਅਸੀਂ ਤਾਂ ਕਰਨਾ ਹੀ ਨਹੀਂ, ਫਿਰ ਬਾਈ ਇੱਕ ਦਿਨ ਨਾ ਇੱਕ ਦਿਨ ਉਹ ਕੁੜੀ ਦੀ ਗਾਂਹ ਵੀ ਜਾ ਕੇ ਉਹ ਖਬਰਾਂ ਕਿਹਦੇ ਨਾਲ ਰਹਿ ਰਹੀ ਆ, ਘਰ ਪੱਟ ਕੇ ਉਹਦਾ ਯਾਰ ਕੁੜੀ ਉਹ ਗਈ। ਠੀਕ ਆ, ਮੇਰੇ ਮਾਪਿਆਂ ਨੂੰ ਤਾਂ ਨੀਂਦ ਨਹੀਂ ਆਉਂਦੀ।
ਨਹੀਂ, ਇਹ ਗੱਲ ਦੀ ਤੁਹਾਡੇ ਕੋਲ ਸਬੂਤ ਹੈਗੇ ਆ ਕੋਈ ਵੀ ਉਹ ਕਿਸੇ ਹੋਰ ਨਾਲ ਰਹਿ ਰਹੀ ਹੈ?
ਨਹੀਂ ਬਾਈ, ਆਪਾਂ ਇਹ ਗੱਲ ਤਾਂ ਨਹੀਂ ਕਰ ਸਕਦੇ ਬਾਈ, ਕੁੜੀਆਂ ਯਾਰ ਕਰਦੀਆਂ ਆ, ਇਹ ਆਪਾਂ ਨੂੰ ਨਹੀਂ ਪਤਾ ਵੀ ਕਿਹਦੇ ਨਾਲ ਉਹ ਕਰ ਰਹੀ ਆ, ਕੀ ਉਹਦਾ ਪਲਾਨ ਬਾਈ ਉਹਦਾ।
ਤੁਸੀਂ ਗੱਲ ਕਰ ਰਹੇ ਹੋ, ਫਿਰ ਆਪਾਂ ਨੂੰ ਜੇ ਸਬੂਤ ਨਹੀਂ ਹੈ ਤਾਂ ਗੱਲ ਕਰਨੀ ਨਹੀਂ ਚਾਹੀਦੀ।
ਹਾਂ ਬਾਈ, ਚਲੋ ਠੀਕ ਆ, ਇਹ ਮੈਨੂੰ ਨਹੀਂ ਉਹ ਚਾਹੀਦਾ ਸੀ, ਪਰ ਬਾਈ ਉਹਦਾ ਕੋਈ ਨਾ ਕੋਈ ਤਾਂ ਪਲਾਨ ਹੋਊਗਾ ਹੀ ਨਾ। ਉਹਦਾ ਹੋ ਸਕਦਾ PR ਵੀ ਹੋ ਜੇ, ਮੇਰੇ ਭਾਈ ਕੋਲ ਤਾਂ 3 ਮਹੀਨੇ ਦਾ ਵੀਜ਼ਾ। ਠੀਕ ਆ, ਮੈਂ ਇਹੀ ਗੱਲ ਕਹਿਣੀ ਚਾਹੁੰਦਾ, ਮੈਂ ਹਜੇ ਫੋਟੋ ਵੀ ਨਹੀਂ ਦਿੱਤੀ। ਠੀਕ ਆ, ਜੇ ਕੋਈ ਵੀ ਉਹ ਕੱਲ੍ਹ ਨੂੰ ਉਹਦੇ ਭਰਾ ਦੇਖਦੇ ਆ, ਮੇਰੇ ਨਾਲ ਬਹਿ ਕੇ ਗੱਲ ਨਿਬੜ ਲੈਣ। ਜੇ ਕੱਲ੍ਹ ਨੂੰ ਕੋਈ ਵੀ ਹੁੰਦਾ, ਮੈਂ ਕੁੜੀ ਦੀ ਵੀ ਫੋਟੋ ਲਾਊਂ ਤੇ ਜਿਹੜੇ ਭਰਾਵਾਂ ਨੇ ਉਹਨੇ ਫਰਾਡ ਖੇਡਿਆ, ਪੈਸੇ ਉਧਰੋਂ ਕੁੜੀ ਤੋਂ ਪਵਾਏ ਆ, ਮੈਂ ਉਹਨਾਂ ਦੀ ਵੀ ਵਿੱਚੇ ਲਾਊਂ।
ਤੁਸੀਂ ਇੱਕ ਗੱਲ ਕਹਿ ਰਹੇ ਹੋ ਵੀ ਅੱਛਾ ਵਿਆਹ ਹੋਇਆ ਸੀ ਤੇ ਵਿਆਹ ਨਾਰਮਲ ਸੀ, ਕੋਈ ਇਹ ਗੱਲ ਨਹੀਂ ਸੀ ਵੀ ਬਾਹਰ ਜਾਣਾ ਆਪਾਂ, ਉਦੋਂ ਇਹੋ ਜਿਹੀ ਕੋਈ ਗੱਲ ਨਹੀਂ ਸੀ?
ਨਹੀਂ ਬਾਈ,
ਕੀ ਤੁਸੀਂ ਕਿਹਾ ਵੀ ਇਹ ਕੁੜੀ ਕਹਿ ਰਹੀ ਸੀ ਮੈਂ ਬਾਹਰ ਜਾਣਾ।
ਨਹੀਂ ਬਾਈ, ਕੁੜੀ ਮਤਲਬ ਇਹ ਨੇ ਜਦੋਂ ਆਪਾਂ ਰਸਮ ਕਰੀਏ ਨਾ ਇੱਕ ਗਾਨਾ ਬੰਨ੍ਹ ਕੇ, ਕੁੜੀ ਨੂੰ ਆਈਲੈਟਸ ਕਰਾਤਾ ਸੀ 3 ਵਾਰੀ। ਠੀਕ ਆ, ਕੁੜੀ ਨੇ ਮੇਰੇ ਭਾਈ ਨੂੰ ਗੱਲ ਕਹੀ ਸੀ, ਕਹਿੰਦੀ ਵੀ ਐਂ ਕਰਕੇ ਵੀ ਮੇਰਾ ਸੁਪਨਾ, ਸਾਡਾ ਬਾਈ ਕੋਈ ਨਹੀਂ ਸੀ। ਕੁੜੀ ਨੂੰ ਅਸੀਂ 3 ਵਾਰੀ ਕਰਾਤਾ ਆਈਲੈਟਸ ਇੱਥੇ ਲੁਧਿਆਣੇ, ਉਹਦਾ ਭਾਈ ਵੀ ਨਾਲ ਆਉਂਦਾ ਰਿਹਾ। ਜਿਹੜੇ ਅਸੀਂ ਪੈਸੇ ਇਹ ਮਤਲਬ 26 ਲੱਖ ਤੱਕ ਪਹਿਲਾਂ, ਜਿਹੜਾ 26 ਲੱਖ ਪਹਿਲਾਂ ਵੇਰਵਾ ਜਾਣੀ ਲੱਗਿਆ ਉਹਨੂੰ ਕੁੜੀ ਨੂੰ ਚੜਾਉਣ ਤੱਕ। ਠੀਕ ਆ, ਸਭ ਕੁਛ ਉਹ ਕੁੜੀ ਨੂੰ ਕਰਕੇ ਸਭ ਕੁਛ ਉਹਨੇ ਸਾਰਾ ਕੁਛ ਪਲਾਨ ਬਣਾ ਕੇ ਠੱਗੀ ਮਾਰੀ ਆ। ਸਾਡੇ ਕੋਲੇ ਬਾਈ ਸਾਰੀਆਂ ਸਟੇਟਮੈਂਟਾਂ ਹੈਗੀਆਂ, ਬੈਂਕ ਜਿੱਥੋਂ ਮੈਂ ਪੈਸਾ ਚੱਕਿਆ, ਜਿਹੜੇ ਆੜ੍ਹਤੀਏ ਤੋਂ ਚੱਕਿਆ, ਜਿਹੜੀਆਂ ਮੇਰੀਆਂ ਲਿਮਟਾਂ ਦਾ ਲੋਨ ਆ, ਸਭ ਕੁਛ ਬਾਈ ਮੇਰੇ ਕੋਲੇ ਹੈਗਾ। ਮੈਂ ਕੋਈ ਬਿਨਾਂ ਇਹਦੇ ਤੋਂ ਗੱਲ ਨਹੀਂ ਕਰ ਰਿਹਾ। ਮੇਰੀ ਕਾਨੂੰਨ ਨੇ ਵੀ ਬਾਈ ਕੋਈ ਗੱਲ ਨਹੀਂ ਸੁਣੀ। ਕਾਨੂੰਨ ਇੱਕ ਗੱਲ ਕਹਿੰਦਾ ਸੀ, ਪੁਲਿਸ ਵਾਲੇ ਕਹਿੰਦੇ ਯਾਰ ਤੁਹਾਡੇ ਮੁੰਡੇ ਨੇ ਐਂ ਕਰਕੇ ਡਿਵੋਰਸ 'ਤੇ ਸਾਈਨ ਕਰਤੇ। ਮੈਂ ਕਿਹਾ ਜੀ ਤੁਸੀਂ ਕੇਸ ਦੇਖ ਤਾਂ ਲਓ ਗਾਹਾਂ। ਹੁਣ ਬਾਈ ਜੇ ਕਾਨੂੰਨ ਉਹ ਕੇਸ ਨੂੰ ਦੇਖਦਾ, ਕਾਨੂੰਨ ਉਹ ਕੇਸ ਨੂੰ ਦੇਖਦਾ ਵੀ ਯਾਰ ਪੈਸਾ ਕੁੜੀ ਦਾ ਗਿਆ ਤਾਂ ਗਿਆ ਕਿੱਧਰ, ਉਹਦੇ ਵਿੱਚੋਂ ਜੇ ਬਾਈ ਪਰਿਵਾਰ ਕੁੜੀ ਦਾ, ਮੈਂ ਕੈਮਰੇ ਮੂਹਰੇ ਕਹਿ ਰਿਹਾ, ਜੇ ਉਹਦੇ ਵਿੱਚੋਂ ਪਰਿਵਾਰ ਉਹਦਾ ਕੁੜੀ ਦਾ ਪੈਸੇ ਪਵਾਉਣ ਦੇ ਵਿੱਚ ਨਿਕਲਿਆ ਆ, ਫਿਰ ਉਹ ਹੈ ਕਿ ਨਹੀਂ ਹੈ? ਉਹ ਹੈਗੇ ਨਾ ਵਿੱਚ ਹੱਥ।
ਤੁਸੀਂ ਗੱਲ ਕਹੀ ਵੀ ਉਹਨਾਂ ਕੋਲ ਕੁਝ ਹੁੰਦਾ ਨਹੀਂ ਸੀਗਾ, ਤੇ ਹੁਣ
ਹੁਣ ਬਾਈ ਇਹ ਗੱਲ ਮੈਂ ਕਹਿ ਰਿਹਾ ਵੀ ਉਹ ਬਾਈ ਉਹਦੇ ਪਿੰਡ ਵਾਲੇ ਵੀ ਉੱਥੋਂ ਕਹਿ ਰਹੇ ਵੀ ਯਾਰ ਇਹਨਾਂ ਕੋਲੇ ਪਹਿਲਾਂ ਇਹਨਾਂ ਨੇ ਕਿਸੇ ਨੂੰ ਠੱਗਿਆ, ਇਹਨਾਂ ਨੇ ਮਤਲਬ ਉਹਨਾਂ ਨਾਲ ਠੱਗੀ ਮਾਰੀ ਆ, 420 ਕੀਤੀ ਆ। ਹਾਂ ਬਾਈ, ਇਹ ਵੀ ਮੈਂ ਗੱਲ ਕਹਿ ਰਿਹਾ ਵੀ ਠੀਕ ਆ, ਉਹ ਸ਼ਰੇਆਮ ਜੇ ਕੋਈ ਕੱਲ੍ਹ ਨੂੰ ਖਾਤਿਆਂ ਦੀ ਉਹਨਾਂ ਦੀ ਪੜਤਾਲ ਹੁੰਦੀ ਆ ਤੇ ਉਹ ਸ਼ਰੇਆਮ ਦਿਸੂਗਾ ਵੀ ਯਾਰ ਹਾਂ ਇਹਨਾਂ ਨੇ ਕਿਸੇ ਨਾਲ ਠੱਗੀ ਮਾਰੀ ਆ। ਠੀਕ ਆ, ਉਹ ਦਿਸ ਰਿਹਾ, ਕਿਉਂਕਿ ਯਾਰ ਜਿਹੜੇ ਮਾਂ ਪਿਓ ਨੇ ਕਿਸੇ ਨੇ ਲਾਇਆ ਕੁੜੀ ਤੇ ਪੈਸਾ ਲਾਇਆ, ਉਹਦੇ ਕੋਲੇ ਤਾਂ ਕੱਖ ਵੀ ਨਹੀਂ ਰਿਹਾ ਯਾਰ ਅੱਜ। ਠੀਕ ਆ, ਜਿਹੜੇ ਨੇ ਲਾਇਆ ਕੁਛ ਨਹੀਂ, ਉਹ ਕੁਛ ਦੀ ਕੁਛ ਉਹ ਕਰਕੇ ਬਹਿ ਗਿਆ। ਜਿਹੜੇ ਖਾਤੇ ਦੀ ਜੇ ਇੰਨੇ ਸੱਚੇ ਆ, ਮੈਂ ਕੈਮਰੇ ਮੂਹਰੇ ਵੀ ਕਹਿ ਰਿਹਾ ਵੀ ਕੁੜੀ ਦੇ ਪਰਸਨਲ ਖਾਤੇ ਦੀਆਂ ਉਹ ਦੇਣ, ਜਿਹਦੇ 'ਚੋਂ ਟੈਕਸ ਕੱਟਿਆ ਜਾਂਦਾ ਸੀ, ਜਿਹਦੇ 'ਚ ਅਸੀਂ 6 ਲੱਖ ਯਾਰ ਸਾਰਾ ਪੈਸਾ ਪਾਇਆ, ਇਹ 20 22 ਲੱਖ 26 ਲੱਖ ਤੋਂ ਪਹਿਲਾਂ ਜਦੋਂ ਗਈ ਆ ਉਹ ਲੱਗ ਗਿਆ, ਲੱਗ ਗਿਆ। ਜਿਹੜਾ ਬਾਅਦ 'ਚ ਅਸੀਂ ਫੀਸਾਂ ਪਾਈਆਂ ਨੇ ਉਹ ਖਾਤੇ ਦੀਆਂ ਕੁੜੀਆਂ ਸਾਨੂੰ ਸਟੇਟਮੈਂਟਾਂ ਦੇ ਦੇ ਚੱਕ ਕੇ, ਇਹ ਐਡੇ ਚਲਾਕ ਬੰਦੇ ਆ, ਜੁਆਇੰਟ ਖਾਤੇ ਦੀਆਂ ਦੇ ਦਿੰਦੇ ਆ। ਉਲਟਾ ਪਤਾ ਕੀ ਬੋਲਦਾ, ਕਹਿੰਦੇ ਯਾਰ ਐਂ ਕਰਕੇ ਮੁੰਡੇ ਨੇ ਅਖੇ ਪੈਸਾ ਪਾਇਆ। ਮੁੰਡੇ ਨੇ ਤਾਂ ਬਾਈ ਪੈਸਾ ਲਾਇਆ ਕੁੜੀ ਤੇ, ਤੁਸੀਂ ਲਾਇਆ ਕੁਛ?
ਕੁੜੀ ਮੁੰਡੇ ਨੇ ਪੈਸਾ ਕੁੜੀ ਤੇ ਸੋਡੀ ਤੇ ਲਾਇਆ, ਉਹ ਆਪਦਾ ਪੈਸਾ ਕਮਾ ਰਿਹਾ, ਉਹ ਪਾ ਰਿਹਾ ਆਪਦੇ ਮਾਪਿਆਂ ਨੂੰ। ਤੁਹਾਡੀ ਕੁੜੀ ਤੇ ਪੈਸਾ ਤਿੰਨ ਵਾਰੀ ਆਈਲੈਟਸ ਕਰਾ ਕੇ 50-52 ਲੱਖ ਲਾਇਆ, ਤੁਹਾਡੀ ਕੁੜੀ ਨੇ ਸਾਨੂੰ ਕੀ ਪਾਇਆ? ਅਸੀਂ ਪੰਜ ਪੈਸੇ ਦੇ ਬਾਈ ਕੁੜੀ ਦੇ ਰਮਾਦਾਰ ਨਹੀਂ, ਉਹਦੇ ਭਰਾਵਾਂ ਨੇ ਪੈਸਾ ਪਾਇਆ। ਇਹ ਗੱਲ ਮੈਂ ਕੈਮਰੇ ਮੂਹਰੇ ਵੀ ਕਹਿ ਰਿਹਾ, ਮੇਰੇ ਕੋਲੇ ਸਾਰਾ ਕੁਝ ਪ੍ਰੂਫ ਆ। ਜੇ ਕੱਲ੍ਹ ਨੂੰ ਕੋਈ ਕਾਨੂੰਨ ਉਹਨਾਂ ਦੀ ਖਾਤਿਆਂ ਦੀ ਕਰ ਲਏ ਪੜਤਾਲ, ਉਹ ਸ਼ਰੇਆਮ ਉਹ ਹੋਊਗਾ, ਠੀਕ ਆ। ਮੈਂ ਅੱਜ ਫੋਟੋ ਕੁੜੀ ਦੀ ਪਾਈ ਨਹੀਂ, ਇਹ ਚੀਜ਼ ਮੈਂ ਹਜੇ ਵੀ ਇਹ ਗੱਲ ਕਹਿ ਰਿਹਾ। ਅੱਜ ਤਾਂ ਚੱਲ ਫੋਟੋ ਨਹੀਂ ਪਾਈ, ਕੱਲ੍ਹ ਨੂੰ ਕਿਤੇ ਕੋਈ ਵੀ ਉਹ ਨਾ ਬਹਿ ਕੇ ਗੱਲ ਕਰੀ, ਮੈਂ ਫੋਟੋ ਵੀ ਕੁੜੀ ਦੀ ਉਹ ਕਰੂੰਗਾ, ਠੀਕ ਆ। ਕੋਈ ਮੇਰੀ ਬਾਈ ਕੋਈ ਧਮਕੀ ਨਹੀਂ, ਠੀਕ ਆ। ਮੇਰੇ ਨਾਲ ਬਹਿ ਕੇ ਗੱਲ ਨਿਬੜ ਲੈਣ, ਠੀਕ ਆ। ਮੈਂ ਇਸ ਚੀਜ਼ ਮੂਹਰੇ ਆਉਣਾ ਹੀ ਨਹੀਂ ਸੀ ਚਾਹੁੰਦਾ, ਠੀਕ ਆ। ਮੇਰਾ ਪਰਿਵਾਰ ਇਸ ਚੀਜ਼ ਮੂਹਰੇ, ਕੈਮਰੇ ਮੂਹਰੇ ਆਉਣਾ ਹੀ ਨਹੀਂ ਸੀ ਚਾਹੁੰਦਾ, ਠੀਕ ਆ। ਅਸੀਂ ਇਹ ਗੱਲ ਕਹਿੰਦੇ ਸੀ ਯਾਰ ਕੀ ਆ ਪੰਚਾਇਤਾਂ ਦੇ ਵਿੱਚ ਨਿਬੜ ਜੇ ਬਹਿ ਕੇ, ਠੀਕ ਆ। ਜਦੋਂ ਉਹਨਾਂ ਨੇ ਕੋਈ ਪੰਚਾਇਤਾਂ ਦੇ ਵਿੱਚ ਨਹੀਂ ਸੁਣੀ ਸਾਡੀ, ਆਹ ਹੱਕ ਕੇ ਹੂਲਾ ਫੱਕਣਾ ਪਿਆ ਬਾਈ। ਫੇਰ ਮੈਂ ਇਹ ਕੈਮਰੇ ਮੂਹਰੇ ਵੀ ਚੱਲ ਯਾਰ ਕੋਈ ਗੱਲ ਨਹੀਂ, ਹੁਣ ਮਰੇ ਵੇ ਤਾਂ ਹੈਗੇ ਹੀ ਆ, ਠੀਕ ਆ। ਕੀ ਆ ਬੰਦੇ ਨੂੰ ਮਾੜੀ ਮੋਟੀ ਸ਼ਰਮ ਆਏ ਆ, ਜੇ ਇਹ ਤਾਂ ਪੱਟਿਆ ਗਿਆ ਇੱਕ ਗਾਂਹ ਤਾਂ ਬੰਦਾ ਕੰਨ ਖੁੱਲ੍ਹ ਜਾਣਗੇ ਵੀ ਕੁੜੀਆਂ ਇਹ ਗੱਲ ਕਰਦੀਆਂ ਨੇ। ਕੁੜੀਆਂ ਬਾਈ 100 ਚੋਂ 90% ਕਰਦੀਆਂ ਹੀ ਨੇ, ਹੋਣਗੇ ਮੁੰਡੇ ਵੀ 10%, ਮੈਂ ਨਹੀਂ ਕਹਿੰਦਾ ਵੀ ਨਾ ਹੋਣਗੇ, ਪਰ ਕੁੜੀਆਂ ਦਾ ਤਾਂ ਆਵੇ ਹੀ ਉੱਤਿਆ ਪਿਆ, ਸਿੱਧੀ ਜਿਹੀ ਗੱਲ ਆ। ਸਾਰੇ ਕੇਸ ਹੱਦ ਨਾਲੋਂ ਵੱਧ ਕੇ ਕੁੜੀਆਂ ਦੇ ਆ, ਜਿਹੜੀਆਂ ਇੱਥੋਂ ਕਿਤੇ ਜਾਂਦੀਆਂ ਨੇ, ਉੱਧਰ ਜਾ ਕੇ ਪਤਾ ਨਹੀਂ ਕੀ ਖੰਭ ਲੱਗ ਜਾਂਦੇ ਇਹਨਾਂ ਨੂੰ ਕੁੜੀਆਂ ਨੂੰ, ਠੀਕ ਆ। ਇੱਕ ਵਾਰੀ ਤਾਂ ਯਾਰ ਕੁੜੀਆਂ ਸ਼ਰਮ ਕਰਨ ਵੀ ਕਿਸੇ ਦੇ ਮਾਂ ਪਿਓ ਨੇ ਪੈਸਾ ਕਮਾ ਕੇ ਕਿਵੇਂ ਲਾਇਆ ਕਿਵੇਂ ਨਹੀਂ ਲਾਇਆ ਬਾਈ, ਜਮਾਂ ਨਹੀਂ ਸੋਚਦੀਆਂ। ਮੇਰੇ ਮਾਂ ਪਿਓ ਨੇ ਖੇਤੀ ਕਰੀ ਆ, ਸਾਰੀ ਉਮਰ ਉਹਨਾਂ ਨੇ ਧੰਦਾ ਕਰਿਆ, ਇਹ ਕੋਈ ਮੇਰੇ ਮਾਂ ਪਿਓ ਦਾ 2 ਨੰਬਰ ਦਾ ਧੰਦਾ ਨਹੀਂ ਹੈਗਾ ਜਿਹੜਾ ਇੰਨਾ ਪੈਸਾ ਉਹਨਾਂ ਨੇ ਇਕੱਠਾ ਕਰਕੇ। ਜਿਹੜਾ ਕੁੜੀ ਤੇ ਪੈਸਾ ਲਾਇਆ ਨਾ, ਉਹ ਅਸੀਂ ਅੱਜ ਵੀ ਉਹ ਬਾਈ ਵਿਆਜ ਭਰੀ ਜਾਂਦੇ ਆ, ਠੀਕ ਆ। ਜੇ ਕਾਨੂੰਨ ਕੋਈ ਕਾਰਵਾਈ ਉਹ ਕਰਦਾ ਨਾ, ਉਹ ਅੱਜ ਵੀ ਪੈਸਾ ਉਵੇਂ ਭਰ ਰਿਹਾ, ਉਹ ਸਭ ਕੁਛ ਵਿਆਜ ਭਰ ਰਿਹਾ। ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਇਹ, ਠੀਕ ਆ। ਸਹੀ ਆ ਤਾਂ ਸਹੀ ਆ ਗੱਲ ਬਾਈ ਇਹ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਤਾਂ ਉਮੀਦ ਕਰਦੇ ਹਾਂ ਵੀ ਇਨਸਾਫ ਇਹਨਾਂ ਨੂੰ ਮਿਲੇ, ਤੇ ਜੇ ਦੂਜੇ ਪੱਖ ਤੋਂ ਸਾਡੇ ਮੂਹਰੇ ਕੋਈ ਆਉਣਾ ਚਾਹੁੰਦਾ ਤਾਂ ਅਸੀਂ ਆਪਣੀ ਜੀਮੇਲ ਮੈਂਸ਼ਨ ਕਰਤੀ ਆ, ਤੁਸੀਂ ਸਾਨੂੰ ਮੈਸੇਜ ਵੀ ਕਰ ਸਕਦੇ ਹੋ। ਤਾਂ ਜ਼ਰੂਰ ਇਸ ਨੌਜਵਾਨ ਨੇ ਵੱਡੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਨੇ ਤੇ ਇਹ ਗੱਲ ਕਹੀ ਆ ਵੀ ਸਾਡੀਆਂ ਜਿੰਨੀਆਂ ਵੀ ਸੇਵਿੰਗ ਸੀ ਉਹ ਸਾਰੀਆਂ ਇਸ ਤੇ ਨਿਕਲ ਚੁੱਕੀਆਂ ਹੋਈਆਂ।